पहले भी कभी इस तरह बच्चे करो गए क्रिकेट ऐसे कभी नहीं हुए पहली बार ऐसे किया ऐसे जाते खेलने पर आ जाते जल्दी पर उस दिन नहीं आए फिर हमने निकला ढूंढने के लिए ਡੇਰਾ ਵਸੀ ਦੇ ਵਿੱਚ ਆ ਤਾਂ ਇੱਥੋਂ ਕੁਝ ਬੱਚੇ ਲਾਪਤਾ ਹੋਏ ਨੇ ਬੱਚਿਆਂ ਦੇ ਮਾਪੇ ਸਾਡੇ ਨਾਲ ਨੇ ਥਾਣੇ ਦੇ ਵਿੱਚ ਅਸੀਂ ਮੌਜੂਦ ਆ ਪਰਿਵਾਰਕ ਮੈਂਬਰ ਸਦਮੇ ਦੇ ਵਿੱਚ ਨੇ ਕਿ ਆਖਰਕਾਰ ਬੱਚੇ ਚਲੇ ਕਿੱਥੇ ਗਏ ਹੁਣ ਤੱਕ ਪੁਲਿਸ ਉਹਨਾਂ ਨੂੰ ਲੱਭਣ ਦਾ ਯਤਨ ਕਰ ਰਹੀ ਆ ਭਾਵੇਂ ਕਿ ਹੁਣ ਤੱਕ ਪੁਲਿਸ ਦੇ ਹੱਥ ਖਾਲੀ ਨੇ ਪਰਿਵਾਰ ਸਾਡੇ ਨਾਲ ਨੇ ਤੁਹਾਡਾ ਵੀ ਬੱਚਾ ਲਾਪਤਾ ਹੋਇਆ ਹਾਂ ਜੀ ਕਿੰਨੇ ਸਾਲ ਦਾ ਬੱਚਾ ਸੀ ਮੇਰਾ 15 ਸਾਲ ਦਾ ਸੀ ਕਿਹੜੀ ਕਲਾਸ ਪੜ੍ਹਦਾ ਸੀ 7 ਕਲਾਸ 7 ਕਲਾਸ ਦਾ ਸੀ आपको लड़के को लेकर जा रहे हैं घर में था मैं जी मैं चढ़ जाता हूँ उस दिन में चढ़ नहीं गया तो मैं लाइव देखने लगा चर्च का मैम अंकल देखने लगा घर वाली भी बोला की

या आए साहब के पास आए बोले की फोटो कॉपी दिए साहब भी काम कर रहे हैं अपना जो काम है वो भी लागे पड़े जी कर रहे, है जी आपने है। तो रहे, हैं रहे हैं जी अपना जो काम है आज संडे है जी की पापा मैं जाऊँ कबड्डी खेलने मैंने मम्मी ने बोला की बेटा कपड़ा खराब करके नहीं आना रोज तुम लोगो कपड़ा मैं धो नहीं सकता है तीन लड़की है जी एक लड़का है जी सबसे बड़ा लड़का है અંગળા હોર ભી પરિવાર ને તુઆડા ભી પુત્ર લબતા હોયા હાજી ઈ નામ આનો 16 સાલ કે મેરા લડકા ઈ નામ કી સુરજકુમાર નામ હે કીડી ક્લાસ પઢવે છે 10મી ક્લાસ હે કી કે કી કરો બચ્ચા તુઆડા ગયા સી કિત્થે જા રહ્યા કોઈ ગલ વાત હોઈ સી હાજી વાત તો વાત તો બોર મમ્મી જાયંગે સન્ડે જાયંગે પાર્ક ખેલને ક્રિકેટ ખેલંગે વહાં સે જા કરકે जल्दी आ जाएंगे फिर गया मुड़ के आपस नहीं आया फिर हमने ढूंढने निकल गया सुबह दस बजे निकल के इंतजार करते करते फिर ढूंढने निकला यहाँ भी आए हर जगह कहीं कुछ नहीं पता है कितने बच्चे थे और कितने साथी थे नाल पहले तो सुबह तीन निकले थे एक साथ खेलने तीन में से एक आपस चल गया पता नहीं इनको कहाँ छोड़ के वो गया है घर उसके बाद निकले हैं जो वो बारह बजे निकले हैं सात घंटे के गेप में निकले हैं कोई पता चल हम तक किधर चले गए सीसीटीवी कैमरा कोई आंधी गुवाढ़ी हर जगह तलाश लिए कहीं से कोई सुराग अभी तक नहीं मिला हमारे बच्चे चाहिए ਤਾਰ ਭਾਵਕ ਹੁੰਦੇ ਹੋਏ ਨਜ਼ਰ ਆ ਰਹੇ ਨੇ ਨਾ ਮਾਪਿਆਂ ਦੇ ਬੱਚੇ ਨੇ ਜਿਹੜੇ ਉਲਾਪਤਾ ਹੋ ਚੁੱਕੇ ਨੇ ਐਤਵਾਰ ਦੇ ਲਾਪਤਾ ਹੋਏ ਨੇ ਪਰ ਹਜੇ ਤੱਕ ਉਹ ਨਹੀਂ ਪਤਾ ਚੱਲ ਰਿਹਾ ਕਿ ਕਿੱਥੇ ਚਲੇ ਗਏ ਨੇ ਖੇਡਣ ਦੇ ਲਈ ਘਰੋਂ ਨਿਕਲੇ ਸੀ ਪਰ ਹੁਣ ਤੱਕ ਨਹੀਂ ਪਤਾ ਚੱਲ ਸਕੇ ਆ ਭਾਵੇਂ ਕਿ ਪੁਲਿਸ ਦੇ ਕੋਲੇ ਮਾਮਲਾ ਪਹੁੰਚ ਚੁੱਕਿਆ ਪੁਲਿਸ ਦੇ ਨਾਲ ਕੋਈ ਗੱਲਬਾਤ ਹੋਈ ਅਧਿਕਾਰੀ ਕੀ ਕਹਿੰਦੇ ਹਾਂਜੀ ਹਾਂਜੀ ਉਹ ਲੋਭਰੇ ਬੱਚੇ ਮਿਲ ਜਾਣਗੇ ਮਿਲ ਜਾਣਗੇ ਪਰ ਅਭੀ ਕੋਈ ਖਬਰ ਨਹੀਂ ਮਿਲੀ ਕਹਾਂ ਹੈ ਬੱਚੇ ਹਮਾਰੇ ਕਦੋਂ ਪੁਲਿਸ ਕੰਪਲੈਕਸ ਤੋਂ ਦਿੱਤੀ ਹੈ ਹਾਂਜੀ ਹਮ ਤਾਂ ਉਸੇ ਦਿਨ ਕਰਤੀਏ ਤੇ 5 ਵਜੇ ਕੇ ਟਾਈਮ ਅਜ ਦਿਨ ਗਾਇਬ ਹੋਏ ਪਰ ਇਹਨ ਲੋਕ ਕ ਕਤਕਬਸੇ ਹਾਂ ਪਰ ਉਹ ਕੀਤੇ ਅੱਗੇ ਬੜਾ ਹੈ ਪਹਿਲਾਂ ਵੀ ਕਦੇ ਇਸ ਤਰ੍ਹਾਂ ਬੱਚੇ ਘਰੋਂ ਕਦੇ ਗਏ ਨਹੀਂ ਕਿਤੇ ਕਿਤੇ ਐਸੇ ਕਦੇ ਨਹੀਂ ਹੋਇਆ ਇਹ ਪਹਿਲੀ ਵਾਰ ਐਸੇ ਕੀਏ ਐਸੇ ਜਾਤੇ ਖੇਲਣੇ ਪਰ ਆ ਜਾਂਦੇ ਜਲਦੀ ਪਰ ਉਸ ਦਿਨ ਨਹੀਂ ਆਏ ਫਿਰ ਅਮਨੇ ਨਿਕਲਾ ਢੂੰਢਣੇ ਕੇ ਲਈ ਬਰਬਾਰ ਸਦਮੇ ਦੇ ਵਿੱਚ ਨੇ ਅੱਖਾਂ ਦੇ ਵਿੱਚ ਹੰਝੂ ਨੇ ਤਾਂ ਜਦੋਂ ਬੱਚੇ ਘਰ ਦੇ ਵਿੱਚ ਚਲੇ ਜਾਂਦੇ ਨੇ ਲਾਡਾਂ ਦੇ ਨਾਲ ਜਦੋਂ ਪਾਲੇ ਹੁੰਦੇ ਨੇ ਮਾਪਿਆਂ ਨੇ ਤਾਂ ਦੁੱਖ ਤਾਂ ਜ਼ਰੂਰ ਹੁੰਦਾ ਪਰ ਹਜੇ ਤੱਕ ਉਹਨਾਂ ਬੱਚਿਆਂ ਦਾ ਕੋਈ ਸਰਾਗ ਨਹੀਂ ਚੱਲ ਸਕਿਆ ਕਿ ਕਿਹੜੇ ਪਾਸੇ ਨੂੰ ਚਲੇ ਗਏ ਨੇ ਕਿੱਥੇ ਚਲੇ ਗਏ ਨੇ ਕੌਣ ਲੈ ਗਿਆ ਤਾ ਖੇਡਣ ਦੇ ਲਈ ਕਰੋ ਗਏ ਸੀ ਮੁੜ ਕੇ ਹਜੇ ਤੱਕ ਘਰ ਵਾਪਸ ਨਹੀਂ ਆਏ ਐਤਵਾਰ ਨੂੰ ਕਰੋ ਗਏ ਸੀ ਪਰ ਅੱਜ ਤੱਕ ਕਈ ਦਿਨ ਬੀਤ ਚੁੱਕੇ ਨੇ ਪਰ ਫਿਰ ਵੀ ਹਲੇ ਤੱਕ ਨਹੀਂ ਮਿਲੇ ਤੇ ਪੁਲਿਸ ਲੱਭਣ ਦਾ ਜਿਹੜਾ ਯਤਨ ਕਰ ਰਹੀ ਆ ਪੁਲਿਸ ਸਾਣੇ ਦੇ ਵਿੱਚ ਪਰਿਵਾਰ ਬੈਠੇ ਨੇ ਇਸ ਸਮੇਂ ਭਾਵਕ ਨੇ ਤਾਂ ਮਦਦ ਦੀ 구ਹਾਰ ਆ ਜਿਹੜੀ ਇਹਨਾਂ ਮਾਪਿਆਂ ਦੇ ਵੱਲੋਂ ਲਗਾਈ ਜਾ ਰਹੀ ਆ ਸਾਥੀ ਸਨੀ ਦੇ ਨਾਲ ਕੁਲਦੀਪ ਸਿੰਘ ਕੋੜੇ ਰਜਨਾ ਸਪੋਕਸਮੈਨ ਟੀਵੀ ਡੇਰਾ ਬਸੇ